Aam aadmi party ਨੇ ਪੰਜਾਬ ਤੋਂ ਜਿਹੜੇ ਆਪਣੇ ਰਾਜ ਸਭਾ ਮੈਂਬਰ ਭੇਜੇ ਸੀਗੇ, ਉਹਨਾਂ ਦੇ ਵਿੱਚੋਂ ਚਾਰ ਸਾਲ ਹੋ ਗਏ ਨੇ ਇਹਨਾਂ ਮੈਂਬਰਾਂ ਨੂੰ, ਅਜੇ ਤੱਕ ਸਿਰਫ ਬਲਬੀਰ ਸਿੰਘ ਸੀਚੇਵਾਲ ਨੇ ਜਿਨ੍ਹਾਂ ਨੂੰ ਪੰਜਾਹ ਫੀਸਦੀ ਤੋਂ ਵੱਧ ਫੰਡ ਵਰਤਿਆ। ਗੱਲ ਕਰੀਏ ਸੰਦੀਪ ਪਾਠਕ ਦੀ, ਗੱਲ ਕਰੀਏ ਰਾਘਵ ਚੱਢਾ ਦੀ ਜਾਂ ਹਰਭਜਨ ਸਿੰਘ ਦੀ ਜਾਂ ਵਿਕਰਮਜੀਤ ਸਿੰਘ ਸਾਹਨੀ, ਇਹਨਾਂ ਨੇ ਪੈਸੇ ਬੜੇ ਘੱਟ ਖਰਚੇ ਹੈਗੇ। ਕੀ ਪੈਸੇ ਇਹਨਾਂ ਨੂੰ ਖਰਚ ਕਰਨ ਦਾ ਟਾਈਮ ਨਹੀਂ ਮਿਲਦਾ ਜਾਂ ਕੀ ਸੋਚ ਰਹੇ ਹੈਗੇ, ਕਿਸ ਗੱਲ ਦੇ ਇੰਤਜ਼ਾਰ ਕਰ ਰਹੇ ਹੈਗੇ ਨੇ?
ਦੇਖੋ, ਇਹ ਸਾਰੇ ਹੈਗੇ ਸੀ ਦਰਸ਼ਨੀ ਘੋੜੇ, ਹੈ ਨਾ? ਇਸ ਕਰਕੇ ਪਹਿਲਾਂ ਤੇ ਬੜੀਆਂ ਵੀਡੀਓ ਬਣਾਉਂਦੇ ਸੀ, ਸੋਹਣੀਆਂ ਸੋਹਣੀਆਂ ਵੀਡੀਓ ਬਣਾਉਂਦੇ ਸੀ ਕਿ ਸਾਨੂੰ ਜੀ ਪੰਜਾਬ ਦੇ ਲੋਕ ਸੁਝਾਅ ਦੇਣ, ਸੁਨੇਹੇ ਦੇਣ, ਮੈਂ ਪੰਜਾਬ ਦੇ ਕਿਹੜੇ ਮੁੱਦੇ ਉਠਾਵਾਂ। ਖਸਮਾਂ ਨੂੰ ਗਏ ਉਹ ਵੀ ਮੁੱਦੇ, ਉਲਟੇ ਆਲੀਸ਼ਾਨ ਘਰ ਬਣਾ ਲਏ ਨੇ, ਨਜ਼ਾਰੇ ਲੈ ਰਹੇ ਨੇ, ਬੱਲੇ ਬੱਲੇ ਹੋਈ ਪਈ ਆ।
ਨਜ਼ਾਰੇ ਲੈ ਰਹੇ।
ਤੇ ਪੰਜਾਬ ਦਾ ਕੀ ਹੈ? ਪੰਜਾਬ ਤੇ ਪਹਿਲਾਂ ਵੀ ਉੱਦਾਂ ਦਾ ਸੀ, ਹੁਣ ਵੀ ਉੱਦਾਂ ਹੀ। ਤੁਸੀਂ ਜਿਹੜੇ ਤੁਹਾਡੀ ਜ਼ਿੰਮੇਵਾਰੀ ਮਿਲੀ ਹੈ, ਨਾ ਤੁਸੀਂ ਉੱਥੇ ਸਵਾਲ ਪੁੱਛਦੇ ਹੋ, ਨਾ ਤੁਸੀਂ ਪੈਸੇ ਖਰਚ ਕਰਦੇ ਹੋ, ਫਿਰ ਦੁੱਖ ਆਉਂਦਾ ਹੀ ਹੈ ਨਾ ਵੀ ਕਿਹੋ ਜਿਹੇ ਬੰਦੇ ਚੁੱਕ ਕੇ ਚੁਣ ਕੇ ਭੇਜ ਦਿੱਤੇ ਹੈਗੇ ਨੇ। ਇਹ ਨਹੀਂ ਭੇਜ ਕਰਨੇ। ਪੰਜਾਬ ਦੇ ਜਿਹੜੇ ਹਮਦਰਦੀ ਨਾ, ਸਾਨੂੰ ਉਹਨਾਂ ਦੀ ਲੋੜ ਸੀ, ਸਾਨੂੰ ਦਰਸ਼ਨੀ ਘੋੜਿਆਂ ਦੀ ਜ਼ਰੂਰਤ ਨਹੀਂ। ਅਸੀਂ ਚੁਣ ਲਏ ਨਾਮ ਵੱਡੇ ਦਰਸ਼ਨ ਛੋਟੇ ਵਾਲੀ ਗੱਲ ਹੋ ਗਈ ਨਾ। ਯਾਰ, ਪੰਜਾਬ ਦੀ ਫਿਕਰ ਕਰਨ ਦੀ ਜ਼ਰੂਰਤ ਹੈ। ਚਲੋ ਠੀਕ ਹੈ, ਰਾਜ ਸਭਾ ਦੇ ਵਿੱਚ ਤੁਸੀਂ ਨਹੀਂ ਬੋਲਣਾ, ਨਾ ਬੋਲੋ, ਪਰ ਜਿਹੜਾ ਇੱਕ ਐਮਪੀ ਨੂੰ ਸਾਲ ਦਾ ਪੰਜ ਕਰੋੜ ਰੁਪਈਆ ਆਉਂਦਾ, ਘੱਟੋ ਘੱਟ ਉਹ ਤਾਂ ਖਰਚ ਲਓ, ਉਹ ਤੇ ਕਿਤੇ ਦੇ ਦਿਓ। ਹੁਣ ਜਿਹੜੀ ਅੱਜ ਪੰਜਾਬੀ ਜਾਗਰਣ ਦੇ ਵਿੱਚ ਖਬਰ ਛਪੀ ਹੈਗੀ ਆ ਸੁਲਤਾਨਪੁਰ ਲੋਧੀ ਤੋਂ, ਰਾਜ ਸਭਾ ਮੈਂਬਰਾਂ ਚੋਂ ਫੰਡ ਖਰਚਣ 'ਚ ਸੰਤ ਸੀਚੇਵਾਲ ਮੋਹਰੀ ਤੇ ਬਾਕੀ ਸਾਰੇ ਫਾਡੀ। ਉਹਦੇ ਚੋਂ ਰਾਘਵ ਚੱਢਾ ਵੀ ਫਾਡੀ ਆ, ਸੰਦੀਪ ਪਾਠਕ ਵੀ ਫਾਡੀ ਆ, ਹਰਭਜਨ ਸਿੰਘ ਹੋਣੀਂ ਵੀ ਫਾਡੀ ਆ, ਅਸ਼ੋਕ ਮਿੱਤਲ ਵੀ ਫਾਡੀ ਆ, ਹੋਰ ਕਿਹੜਾ ਫਾਡੀ ਰਹਿ, ਵਿਕਰਮਜੀਤ ਸਿੰਘ ਸਾਹਨੀ ਵੀ ਫਾਡੀ ਆ ਸੀਚੇਵਾਲ ਦੇ ਬਰਾਬਰ। ਹੁਣ ਖਬਰ ਛਪੀ ਆ ਕਿ ਇਹਨਾਂ ਸੱਤ ਮੈਂਬਰਾਂ ਪੰਜਾਬ ਤੋਂ, ਸੱਤੇ aam aadmi party ਦੇ ਨੇ। ਹਾਲਾਂਕਿ ਰਾਘਵ ਚੱਢਾ ਸਾਹਿਬ ਪਹਿਲਾਂ ਬੜੀ ਵੀਡੀਓ ਬਣਾਉਂਦੇ ਸੀ, ਮੈਨੂੰ ਸੁਝਾਅ ਦੇਣ ਪੰਜਾਬੀ, ਮੈਂ ਕਿਹੜੇ ਮੁੱਦੇ ਉਠਾਵਾਂ। ਮੁੱਦੇ ਤੇ ਗਏ ਖੂਹ 'ਚ।
ਵੀਡੀਓ ਹੁਣ ਵੀ ਬਣਾ ਰਹੇ ਨੇ।
ਹਾਂ, ਹੁਣ ਜਿਹੜਾ ਆ ਗਿਆ, ਹੁਣ ਉਹ ਕਹਿੰਦੇ ਨੇ ਕਿ ਵੀਹ ਸੌ ਬਾਈ ਤੋਂ ਲੈ ਕੇ ਵੀਹ ਸੌ ਅਠਾਈ ਤੱਕ ਇਹ ਸੱਤ ਰਾਜ ਸਭਾ ਮੈਂਬਰ ਚੁਣੇ ਸੀ ਪੰਜਾਬ ਦੇ ਵਿੱਚ। ਚਲੋ ਸੱਤਵੇਂ ਨੇ ਤੇ ਅਸਤੀਫਾ ਦੇ ਕੇ ਉਹ ਪੰਜਾਬ 'ਚ ਪਾਵਰਫੁਲ ਮੰਤਰੀ ਬਣ ਗਏ ਸੰਜੀਵ ਅਰੋੜਾ। ਉਹਨਾਂ ਦੀ ਜਗ੍ਹਾ ਇੱਕ ਹੋਰ ਅਰਬਾਪਤੀ ਪੰਜਾਬ ਸਰਕਾਰ ਨੇ ਭੇਜ ਦਿੱਤਾ ਐਮਪੀ ਬਣਾ ਕੇ, ਰਜਿੰਦਰ ਗੁਪਤਾ। ਛੇ ਦਾ ਇੱਥੇ ਹਿਸਾਬ ਕਿਤਾਬ ਹੈ ਕਿ ਇਹਨਾਂ ਨੂੰ ਵੀਹ ਸੌ ਬਾਈ ਤੋਂ ਲੈ ਕੇ ਹੁਣ ਤੱਕ ਜਿਹੜਾ ਰਿਕਾਰਡ ਆ, ਸਰਕਾਰੀ ਵੈਬਸਾਈਟ ਆ, ਅੱਜ ਦੀ ਤਰੀਕ ਤੱਕ, ਮਤਲਬ ਅੱਜ ਕਿੰਨੀ ਤਰੀਕ ਹੋ ਗਈ, ਤੇਈ, ਬਾਈ ਤਰੀਕ ਤੱਕ ਜਿਹੜਾ ਹਿਸਾਬ ਆ, ਉਹਦੇ 'ਚ ਕਿਹਾ ਕਿ ਇਹਨਾਂ ਛੇ ਜਾਣਿਆਂ ਨੂੰ ਇੱਕ ਸੌ ਇੱਕ ਕਰੋੜ ਗਿਆਰਾਂ ਲੱਖ ਦੇ ਫੰਡ ਮਿਲੇ ਨੇ, ਜਿਨ੍ਹਾਂ ਚੋਂ ਇਹਨਾਂ ਛੇ ਜਾਣਿਆਂ ਨੇ ਸਿਰਫ ਛੱਬੀ ਕਰੋੜ ਪਚਾਨਵੇਂ ਲੱਖ ਦੀਆਂ ਗਰਾਂਟਾਂ ਖਰਚ ਕੀਤੀਆਂ ਨੇ। ਭਾਵ ਕਿ ਚੁਹੱਤਰ ਕਰੋੜ ਦੀਆਂ ਇਹ ਗਰਾਂਟਾਂ ਹੀ ਪਿਓ ਦੇ ਪੁੱਤ ਵੰਡ ਨਹੀਂ ਸਕੇ ਹੈਗੇ। ਇਹਨਾਂ ਚੋਂ ਅਠਾਰਾਂ ਕਰੋੜ ਜਿਹੜਾ ਵਾ ਉਹ ਫੰਡ, ਅਠਾਰਾਂ ਕਰੋੜ ਬਿਆਸੀ ਲੱਖ, ਉੱਨੀ ਕਰੋੜ ਕਹਿ ਲਓ, ਉੱਨੀ ਕਰੋੜ ਫੰਡ ਮਿਲਿਆ ਸੀ ਰਾਘਵ ਚੱਢਾ ਸਾਹਿਬ ਨੂੰ।
ਰਾਘਵ ਚੱਢਾ ਸਾਹਿਬ ਨੇ ਤਿੰਨਾਂ ਸਾਲਾਂ ਵਿੱਚ ਸਿਰਫ ਸੱਤਰ ਲੱਖ ਛਿਆਸੀ ਹਜ਼ਾਰ ਤਿੰਨ ਸੌ ਅਠੱਤਰ ਰੁਪਏ ਖਰਚ ਕੀਤੇ ਨੇ। ਤੇ ਜਦ ਕਿ ਰਾਜ ਸਭਾ ਮੈਂਬਰ ਬਾਬਾ ਬਲਬੀਰ ਸਿੰਘ ਸੀਚੇਵਾਲ ਦੀ ਗੱਲ ਕਰੀਏ, ਇਹਨਾਂ ਨੂੰ ਮਿਲੇ ਸੀ ਚੌਦਾਂ ਕਰੋੜ ਬਹੱਤਰ ਲੱਖ ਅਖਤਿਆਰੀ ਫੰਡ। ਇਹਨਾਂ ਨੇ ਕਿੰਨੇ ਖਰਚ ਕੀਤੇ ਨੇ? ਨੌ ਕਰੋੜ ਚੌਂਤੀ ਲੱਖ ਰੁਪਈਏ। ਜਿਹੜੇ ਹੋਰ ਫੰਡ ਨਹੀਂ ਖਰਚ ਕਰ ਸਕੇ, ਜਿਵੇਂ ਦਨੇ- ਰਾਘਵ ਚੱਢਾ ਨਹੀਂ ਖਰਚ ਕਰ ਸਕਿਆ, ਉਵੇਂ ਇਹਨਾਂ ਦਾ aam aadmi party ਦਾ ਕੌਮੀ ਜਨਰਲ ਸਕੱਤਰ ਸੰਦੀਪ ਪਾਠਕ, ਸੰਦੀਪ ਪਾਠਕ ਨੇ ਨੂੰ ਵੀ ਅਠਾਰਾਂ ਕਰੋੜ ਬੱਤੀ ਲੱਖ ਮਿਲੇ ਸੀ। ਅਠਾਰਾਂ ਕਰੋੜ ਬੱਤੀ ਲੱਖ ਚੋਂ ਉਹਨਾਂ ਨੇ ਕਿੰਨੇ ਖਰਚੇ ਨੇ? ਸਿਰਫ ਦੋ ਕਰੋੜ ਛਿਹੱਤਰ ਲੱਖ। ਹੁਣ ਅਰਬਾਂਪਤੀ ਨੇ, ਇੱਕ ਯੂਨੀਵਰਸਿਟੀ ਦੇ ਮਾਲਕ ਨੇ ਅਸ਼ੋਕ ਮਿੱਤਲ, ਉਹਨਾਂ ਨੂੰ ਵੀ ਮਿਲੇ ਸੀ ਸਤਾਰਾਂ ਕਰੋੜ ਛੱਤੀ ਲੱਖ ਰੁਪਏ। ਉਹਨਾਂ ਨੇ ਵੀ ਜਨਾਬ ਨੇ ਦੋ ਕਰੋੜ ਤੇ ਪੈਂਤੀ ਲੱਖ ਖਰਚ ਕੀਤੇ। ਫਿਰ ਕ੍ਰਿਕਟ ਖਿਡਾਰੀ ਹਰਭਜਨ ਸਿੰਘ ਭੱਜੀ ਭਾਜੀ ਹੋਣੀ, ਉਹਨਾਂ ਨੂੰ ਸਤਾਰਾਂ ਕਰੋੜ ਉੱਨੀ ਲੱਖ ਚੋਂ ਉਹਨਾਂ ਨੇ ਕਿੰਨੇ ਖਰਚ ਕੀਤੇ ਨੇ? ਪੰਜ ਕਰੋੜ ਚੁਹੱਤਰ ਲੱਖ। ਫਿਰ ਵਿਕਰਮਜੀਤ ਸਿੰਘ ਸਾਹਨੀ ਦਿੱਲੀ ਵਾਲੇ ਸਾਹਿਬ, ਉਹਨਾਂ ਨੂੰ ਮਿਲੇ ਸੀ ਚੌਦਾਂ ਕਰੋੜ ਇਕਹੱਤਰ ਲੱਖ, ਉਹਨਾਂ ਚੋਂ ਉਹਨਾਂ ਨੇ ਕਿੰਨੇ ਖਰਚੇ ਨੇ? ਪੰਜ ਕਰੋੜ ਛਿਹੱਤਰ ਲੱਖ। ਤੇ Baba Seechewal ਨੂੰ ਛੱਡ ਕੇ ਬਾਕੀ ਸਾਰੇ ਪੰਜਾਹ ਫੀਸਦੀ ਫੰਡ ਖਰਚ ਨਹੀਂ ਕਰ ਸਕੇ। ਇਹ ਪੰਜਾਬੀ ਜਾਗਰਣ ਦੇ ਸੁਲਤਾਨਪੁਰ ਲੋਧੀ ਤੋਂ ਰਿਪੋਰਟਰ ਨੇ ਕੁਲਬੀਰ ਸਿੰਘ ਮਿੰਟੂ, ਉਹਨਾਂ ਨੇ ਕੀਤੇ ਨੇ। ਹਾਲਾਂਕਿ ਦੇਖੋ, ਇਹ ਬਾਬਾ ਸਾਰਿਆਂ ਨਾਲੋਂ ਘੱਟ ਪੜ੍ਹਿਆ ਵਾ, ਬਾਕੀ ਬੜੇ ਪੜ੍ਹੇ ਨੇ, ਕੋਈ ਬਾਹਰੋਂ ਪੜ੍ਹਿਆ, ਕੋਈ ਸੀ ਏ ਆ, ਕੋਈ ਪੀ ਐਚ ਡੀ ਆ, ਬਾਬਾ ਤੇ ਉਹਨਾਂ ਨਹੀਂ ਪੜ੍ਹਿਆ। ਲੇਕਿਨ ਬਾਬੇ ਨੂੰ ਪਤਾ ਕਿ ਪਿੰਡਾਂ ਦੇ ਵਿੱਚ ਕੰਮ ਕਿਵੇਂ ਕਰਾਉਣਾ ਹੈਗਾ। ਬਾਬੇ ਨੇ ਸਭ ਤੋਂ ਵੱਧ ਪੰਜਾਬ ਦੇ ਵਿੱਚ ਚੌਦਾਂ ਜ਼ਿਲ੍ਹਿਆਂ ਦੇ ਵਿੱਚ ਪਾਣੀ ਵਾਲੀਆਂ ਟੈਂਕੀਆਂ ਬਣਾਈਆਂ ਨੇ, ਤੇ ਉਹ ਪਾਣੀ ਵਾਲੀਆਂ ਟੈਂਕੀਆਂ ਉਹਨਾਂ ਨੇ ਸਾਢੇ ਸੱਤ ਕਰੋੜ ਰੁਪਏ ਦੀਆਂ। ਪਿੰਡਾਂ 'ਚ ਪਾਣੀ ਦੀ ਬਹੁਤ ਵੱਡੀ ਸਮੱਸਿਆ, ਤੇ ਇਹਨਾਂ ਨੇ ਛੇ ਜਾਣੇ ਨੇ ਇੱਕ ਨਲਕਾ ਵੀ ਨਹੀਂ ਲਵਾਇਆ ਪੰਜਾਬ ਦੇ ਪਿੰਡਾਂ ਦੇ। ਤੇ ਫਿਰ ਅਸੀਂ ਇਹਨਾਂ ਲੋਕਾਂ ਨੂੰ ਚੱਟਣਾ, ਅਸੀਂ ਇਹਨਾਂ ਨੂੰ ਕੀ ਗੱਲ ਸ਼ੋਕੇਸ ਦਾ ਸ਼ੀਸ਼ਿਆਂ 'ਚ ਬਣਾ ਲਈਏ? ਸਾਡੇ ਪੈਸੇ ਸਾਡੇ ਪੈਸਿਆਂ ਤੇ ਘੁੰਮਦੇ ਨੇ, ਨਜ਼ਾਰੇ ਲੈਂਦੇ ਨੇ, ਕਦੀ ਲੰਡਨ ਜਾਂਦੇ, ਕਦੀ ਫੰਡਣ ਜਾਂਦੇ ਨੇ, ਹਨਾ, ਮਹਿੰਗੇ ਮਹਿੰਗੇ ਵਿਆਹ ਹੁੰਦੇ ਨੇ, ਨਜ਼ਾਰੇ ਲੈ ਰਹੇ ਨੇ, ਫੁੱਲ ਬੜਾ ਫੁੱਲ, ਤੇ ਪੰਜਾਬ ਛੱਡ ਗਏ।
ਵੱਡੀਆਂ ਵੱਡੀਆਂ ਕੋਠੀਆਂ ਪਈਆਂ ਹੋਈਆਂ ਨੇ।
ਹਾਂ, ਉਹ ਸਭ ਤੋਂ ਵੱਡੀ ਗੱਲ, ਨਹੀਂ ਨਹੀਂ ਜ਼ੈਡ ਪਲੱਸ ਲਈ ਫਿਰਦੇ ਸੀ।
ਅੱਜ ਅੱਛਾ, ਹੁਣ ਤੇ ਲਈ।
ਹੁਣ ਤੇ ਸਰਕਾਰ ਨੇ ਵਾਪਸ ਲਈ, ਪਤਾ ਨਹੀਂ ਕਿਉਂ ਵਾਪਸ ਲਈ ਹੈਗੀ ਆ, ਪਤਾ ਨਹੀਂ ਕਿਉਂ ਵਿਗੜ ਗਈ ਹੈਗੀ ਆ। ਪੰਜਾਹ ਨੰਬਰ ਕੋਠੀ ਸੀ, ਉਹ ਵੀ ਵਾਪਸ ਲੈ ਲਈ ਆ। ਉਹ ਤੇ ਆਪਣੇ ਆਪ ਨੂੰ ਪੂਰੇ ਇੰਡੀਆ ਦੇ ਵਿੱਚ ਨੰਬਰ ਵਨ ਹੀ ਸਮਝਦੇ ਸੀ। ਹੁਣ ਸਵਾਲ ਹੈ, ਚਲੋ ਸਮਝੀ ਜਾਓ, ਕੋਈ ਗੱਲ ਨਹੀਂ ਯਾਰ, ਪਰ ਘੱਟੋ ਘੱਟ ਆਪਣਾ ਫਰਜ਼ ਤੇ ਨਿਭਾਓ, ਜ਼ਿੰਮੇਵਾਰੀ ਤੇ ਨਿਭਾਓ। ਪੈਸੇ ਤੇ ਜਿਹੜੇ ਸਰਕਾਰ, ਤੁਸੀਂ ਕਿਹੜੇ ਪੱਲਿਓਂ ਦੇ ਰਹੇ ਹੋ ਨਾ? ਇੱਕ ਐਮਪੀ ਲੈਂਡ ਫੰਡ ਹੁੰਦਾ ਰਾਜਾ ਸਭਾ ਮੈਂ, ਉਹ ਭਾਰਤ ਸਰਕਾਰ ਫਿਕਸ ਆ, ਇੱਕ ਸਾਲ ਦਾ ਪੰਜ ਕਰੋੜ, ਛੇ ਸਾਲ ਦਾ ਤੀਹ ਕਰੋੜ। ਰਾਜ ਸਭਾ ਮੈਂ ਤੀਹ ਤੇ ਛੇ ਵਾਸ ਛੇ ਸਾਲ ਵਾਸਤੇ ਚੁਣਿਆ ਯਾਰ, ਤੀਹ ਕਰੋੜ ਤੋਂ ਤੀਹ ਕਰੋੜ ਲਾ ਦਿਓ, ਕਿੱਥੇ ਜਾ ਰਿਹਾ ਪੈਸਾ? ਕਿਉਂ ਨਹੀਂ ਖਰਚ ਕੀਤਾ ਜਾ ਰਿਹਾ ਹੈਗਾ? ਇਸ ਕਰਕੇ ਮੈਨੂੰ ਇਹ ਲੱਗਦਾ ਕਿ ਪੰਜਾਬ ਦੇ ਮੁੱਖ ਮੰਤਰੀ bhagwant mann ਸਾਹਿਬ ਨੂੰ ਬੁਲਾ ਕੇ ਇਹਨਾਂ ਸੱਤਾਂ ਜਣਿਆਂ ਨੂੰ ਪੁੱਛਣਾ ਚਾਹੀਦਾ ਹੈਗਾ ਵੀ ਭਾਈ ਤੁਸੀਂ ਇੰਨੇ ਪੈਸੇ ਲਾਏ ਕਿੱਥੇ, ਕਿਉਂ ਨਹੀਂ ਲਾਏ? ਜਵਾਬਦੇਹੀ ਤੇ ਹੋਣੀ ਚਾਹੀਦੀ ਨਾ ਯਾਰ। ਸਾਡੇ ਪੈਸਿਆਂ ਤੇ ਤੁਸੀਂ ਰਾਜ ਸਭਾ ਮੈਂਬਰ ਬਣ ਕੇ ਨਜ਼ਾਰੇ ਲੈ ਰਹੇ ਹੋ ਤੇ ਤੁਸੀਂ ਪੰਜਾਬ ਦੀ ਬਾਤ ਵੀ ਨਹੀਂ ਪੁੱਛਦੇ ਹੈਗੇ ਨਾ। ਇਸ ਕਰਕੇ ਇਹਨਾਂ ਦੀ ਵੀ ਜਵਾਬ ਤਲਬੀ ਹੋਣੀ ਚਾਹੀਦੀ ਆ। ਕੱਲਾ Baba Seechewal ਲੱਗਾ, ਅੱਛਾ ਇਹਦੇ ਅਰਬਾਂ ਪਤੀ ਨੇ, ਬਾਬਾ ਤੇ ਵਿਚਾਰਾ ਅਰਬਾਂ ਪਤੀ ਵੀ ਨਹੀਂ, ਉਹ ਲੱਖਪਤੀ ਆ ਮਸਾਂ। ਇਹਨਾਂ ਨਾਲੋਂ ਪੜ੍ਹਾਈ ਵੀ ਘੱਟ ਆ, ਐਜੂਕੇਸ਼ਨ ਕੁਆਲੀਫਿਕੇਸ਼ਨ ਵੀ ਘੱਟ ਆ ਤੇ ਪੈਸੇ ਵੀ ਘੱਟ ਆ, ਤੇ ਬਾਬਾ ਪਿੰਡੋਂ ਪਿੰਡ ਲੱਗਾ ਹੋਇਆ। ਇਹ ਇਹ ਜਿਹੜੇ ਨੇ ਇਹ ਨਜ਼ਾਰੇ ਲੈ ਰਹੇ ਨੇ ਨਾ। ਲੋਕਾਂ ਨੇ ਹੁਣ ਸੰਦੀਪ ਪਾਠਕ ਦਾ ਚ ਸ਼ਕਲ ਵੀ ਭੁੱਲ ਗਈ ਲੋਕਾਂ ਨੂੰ। ਰਾਘਵ ਚੱਢਾ ਜ਼ਰੂਰ ਆਪਣੀ ਕਿਤੇ ਫੋਟੋਆਂ ਫੋਟੋਆਂ ਪਾ ਲੈਂਦੇ ਨੇ, ਬਾਕੀ ਤੇ ਸਾਰੇ ਆਪਣੇ ਆਪਣੇ ਕੰਮਾਂ 'ਚ ਬਿਜ਼ੀ ਨੇ।
Baba Seechewal ਦੀ ਗੱਲ ਕਰੀਏ, ਹੜ੍ਹਾਂ ਦੇ ਵਿੱਚ ਵੀ ਉਹ ਮੋਹਰੀ ਨਜ਼ਰ ਆਏ, ਕਿਸ਼ਤੀਆਂ ਲੋਕਾਂ ਨੂੰ ਵੰਡਦੇ ਨਜ਼ਰ ਆਏ, ਉਹਦੇ ਵਿੱਚ ਲੋਕਾਂ ਨੂੰ ਕੰਮ ਬੜਾ ਕੰਮ ਬਹੁਤ ਕੀਤਾ ਉਹਨਾਂ ਨੇ, ਹੈ ਨਾ। ਅਫਸਰਸ਼ਾਹੀ 'ਤੇ ਵੀ ਉਹਨਾਂ ਨੇ ਸਵਾਲ ਚੁੱਕੇ ਹੈਗੇ। ਹਾਲਾਂਕਿ ਇੱਕ ਫੋਟੋ ਆਈ ਸੀਗੀ ਰਾਘਵ ਚੱਢਾ ਦੀ, ਟਰੈਕਟਰ 'ਤੇ ਚੜ੍ਹੇ ਸੀ, ਉਸ ਤੋਂ ਬਾਅਦ ਪਤਾ ਨਹੀਂ ਟਰੈਕਟਰ ਕਿਸ ਪਾਸੇ ਗਿਆ ਹੈਗਾ, ਉਹਦਾ ਤੇ ਪਤਾ ਨਹੀਂ ਲੱਗਿਆ ਹੈਗਾ। ਪਰ ਹੁਣ ਕੀ ਸਹੀ ਸਮੇਂ ਹੈਗਾ ਸੀ ਕਿ ਪੰਜਾਬ ਜਿਸ ਮੁਸੀਬਤ ਦੇ ਵਿੱਚੋਂ ਲੰਘ ਰਿਹਾ ਹੈਗਾ, ਅਜੇ ਵੀ ਜਿਹੜਾ ਬਾੜ ਦਾ ਜਿਹੜਾ ਹੜ੍ਹਾਂ ਕਰਕੇ ਜਿਹੜਾ ਲੋਕਾਂ ਨੂੰ ਨੁਕਸਾਨ ਹੋਇਆ ਹੈਗਾ, ਕਿ ਇਸ ਜਿਹੜੇ ਫੰਡ ਦੀ ਜਿਹੜੀ ਜਿਹੜੀ ਕਿਤੇ ਉਹਨੂੰ ਵਰਤਿਆ ਜਾ ਸਕਦਾ ਹੈਗਾ ਉਸ ਉਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਨੁਕਸਾਨ ਜ਼ਿਆਦਾ ਹੋਇਆ?
ਇਹ ਹਾਲਾਂਕਿ ਪਿੱਛੇ ਜਿਹਨੇ ਅਨਾਉਂਸਮੈਂਟ ਕੀਤੀ ਹੈ, ਸ਼ਾਇਦ ਉਹ ਹਜੇ ਪਏ ਨਹੀਂ ਹੈਗੇ, ਪਰ ਇੰਨੇ ਪੈਸੇ ਤੁਸੀਂ ਤਿੰਨ ਸਾਲ ਖਰਚੇ ਕਿਉਂ ਨਹੀਂ? ਚਲੋ ਹੜ੍ਹ ਤੇ ਹੁਣ ਆਏ ਨਾ ਯਾਰ, ਹੁਣ ਇਹਨਾਂ ਨੇ ਅਨਾਉਂਸਮੈਂਟ ਕੀਤੀ ਹੈ, ਸ਼ਾਇਦ ਉਹਨੇ ਸੰਦੀਪ ਪਾਠਕ ਨੇ ਵੀ ਕਿਹਾ ਕਿ ਮੈਂ ਪੰਜ ਕਰੋੜ ਰੁਪਈਆ ਦੇਵਾਂਗਾ। ਉਹ ਤਾਂ ਹੜ੍ਹ ਹੁਣ ਆਏ ਨਾ, ਪਹਿਲਾਂ ਵਾਲੇ ਪੈਸੇ ਕਿੱਥੇ ਗਏ ਨੇ, ਉਹ ਕਿਉਂ ਨਹੀਂ ਖਰਚ ਕੀਤੇ? ਆਪਾਂ ਤਾਂ ਉਹਦੀ ਗੱਲ ਕਰਦੇ ਨਾ, ਕੱਲ੍ਹ ਨੂੰ ਪਤਾ ਨਹੀਂ ਕੀ ਕੁਝ ਹੋ ਜਾਣਾ। ਪਰ ਜਿਹੜਾ ਪਹਿਲਾ ਸਮਾਂ ਬੀਤ ਗਿਆ ਨਾ, ਉਹ ਉਹ ਪੈਸੇ ਕਿੱਥੇ ਗਏ ਹੈਗੇ ਨਾ, ਉਹ ਕਿਉਂ ਨਹੀਂ ਖਰਚ ਕੀਤੇ ਗਏ ਹੈਗੇ ਨੇ? ਹਾਲਾਂਕਿ ਰਾਘਵ ਚੱਢਾ ਆਇਆ ਸੀ, ਟਰੈਕਟਰ ਚੜ੍ਹੇ, ਉਹ ਟਰੈਕਟਰ ਵੀ ਸ਼ਾਇਦ ਗਵਾਚ ਗਿਆ ਨਾ, ਪਰ ਦੂਜਾ ਕਿੰਨਾ ਪੰਜਾਬ ਵੀ ਸਾਡਾ ਰੁੜ ਗਿਆ। ਉਹ ਤਾਂ ਸ਼ਾਇਦ ਪਤਾ ਨਹੀਂ ਮਨਾ ਕਰਤਾ ਹੋਊਗਾ ਵੀ ਜਿਹੜੇ ਪੈਰੀਂ ਆਏ ਉਹਨਾਂ ਪੈਰੀਂ ਵਾਪਸ ਮੁੜ ਜਾਣਾ, ਜਾਂ ਪਤਾ ਨਹੀਂ ਕਿਉਂ ਆਏ ਨੇ ਤੇ ਕਿਉਂ ਵਾਪਸ ਚਲੇ ਗਏ, ਉਹ ਇੱਕ ਵੱਖਰਾ ਪੋਲੀਟੀਕਲ ਇਸ਼ੂ ਹੋ ਸਕਦਾ। ਪਰ ਭਾਈ ਜਿਹੜੇ ਪੈਸੇ ਦਿੱਤੇ ਨੇ, ਤੁਸੀਂ ਸੰਬੰਧਿਤ ਡਿਪਟੀ ਕਮਿਸ਼ਨਰ ਨੂੰ ਕਹੋ। ਜਿਹੜਾ ਜਿਹੜਾ ਲੋਕ ਸਭਾ ਮੈਂਬਰ ਹੁੰਦਾ ਉਹ ਸਿਰਫ ਆਪਣੇ ਹਲਕੇ 'ਚ ਪੈਸਾ ਖਰਚ ਕਰ ਸਕਦਾ, ਜਿਹੜਾ ਰਾਜ ਸਭਾ ਮੈਂਬਰ ਉਹ ਕਿਤੇ ਵੀ ਖਰਚ ਕਰ ਸਕਦਾ। ਇਹ ਚੈੱਕ ਕਰਾ ਲੈਣਾ ਚਾਹੀਦਾ ਹੈ ਕਿ ਜਿਹੜਾ ਫੰਡ ਮਿਲਿਆ ਪੰਜਾਬ 'ਚ ਹੀ ਖਰਚ ਹੋਇਆ ਗਾ, ਕਿਤੇ ਹੋਰ ਤਾਂ ਨਹੀਂ ਕਿਸੇ ਹੋਰ ਪਾਸੇ ਖਰਚ ਹੋ ਗਿਆ ਗਾ। ਪਰ ਕੋਈ ਵੀ ਕਈ ਕੁਝ ਵੀ ਆ, ਪਰ ਘੱਟੋ ਘੱਟ ਪੰਜਾਬ ਤੋਂ ਚੁਣੇ ਗਏ ਨੇ। ਅੱਛਾ ਦੇਖੋ, ਸੰਦੀਪ ਪਾਠਕ ਹੋਣਾ ਨੇ ਆਪਣਾ ਫਿਰੋਜ਼ਪੁਰ 'ਚ ਸ਼ਾਇਦ ਵੋਟ ਬਣਾਈ, ਐਡਰੈਸ ਉੱਥੋਂ ਦਾ ਵਾ, ਤੇ ਰਾਘਵ ਚੱਢਾ ਸਾਹਿਬ ਨੇ ਜਿਹੜਾ ਵਾ ਮੋਹਾਲੀ ਦਾ ਐਡਰੈਸ ਤੋਂ ਵੋਟ ਸ਼ਾਇਦ ਬਣੀ ਸੀ, ਕਿਉਂਕਿ ਜਿਹੜਾ ਰਾਜ ਸਭਾ ਮੈਂਬਰ ਜਿਹੜਾ ਬਾਹਰਲਾ ਬੰਦਾ ਆ ਕੇ ਮੈਂਬਰ ਬਣੇਗਾ, ਉਹਨੂੰ ਉਸ ਸਟੇਟ ਦੇ ਵਿੱਚ ਜਿਹੜੀ ਆ ਵੋਟ ਬਣਾਉਣੀ ਪੈਂਦੀ ਹੈਗੀ ਆ। ਜਿਵੇਂ ਡਾਕਟਰ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੋ ਅਸਮ ਦੇ ਵਿੱਚ ਸੀ, ਉਹਨਾਂ ਨੇ ਜਾ ਕੇ ਅਸਮ ਵੋਟ ਬਣਾਈ ਸੀ। ਤੇ ਰਾਘਵ ਚੱਢਾ ਦਾ ਰਿਕਾਰਡ ਫਰੋਲੀਏ ਤੇ ਮੋਹਾਲੀ 'ਚ ਵੋਟ ਬਣੀ ਹੋਈ ਆ, ਤੇ ਸੰਦੀਪ ਪਾਠਕ ਦੀ ਜਿਹੜੀ ਵੋਟ ਬਣੀ ਆ ਉਹ ਬਣੀ ਹੈਗੀ ਆ ਫਿਰੋਜ਼ਪੁਰ, ਤੇ ਜਿਹੜੇ ਵਿਕਰਮਜੀਤ ਸਿੰਘ ਸਾਹਨੀ ਸਾਹਿਬ ਉਹਨਾਂ ਦੀ ਨਿਊ ਚੰਡੀਗੜ੍ਹ ਵੋਟ ਬਣੀ ਹੈਗੀ ਨਾ। ਤੇ ਇਸ ਕਰਕੇ ਚਲੋ ਵੋਟ ਬਣਾ ਲਈ, ਇਲੈਕਸ਼ਨ ਵੀ ਲੜ ਲਓ ਕੱਲ੍ਹ ਆ ਕੇ, ਕੋਈ ਗੱਲ ਨਹੀਂ, ਪੰਜਾਬ ਦੇ ਲੋਕਾਂ ਨੇ ਜਿਤਾਉਣਾ ਹੋਊਗਾ ਤੁਹਾਨੂੰ ਜਿਤਾ ਦੇਣਗੇ। ਪਰ ਜਿਹੜੀ ਆਹ ਰਾਜ ਸਭਾ ਮੈਂਬਰ ਦੀ ਜ਼ਿੰਮੇਵਾਰੀ ਬਣੀ ਹੈਗੀ, ਬਣੀ ਮਿਲੀ ਸੀ, ਉਹ ਤੇ ਨਿਭਾਓ।
ਅਖੀਰ ਦੇ ਵਿੱਚ ਦੋ ਹਜ਼ਾਰ ਅਠਾਈ ਤੱਕ ਇਹ ਰਾਜ ਸਭਾ ਮੈਂਬਰ ਸਾਰੇ ਹੈਗੇ ਨੇ, ਤੁਸੀਂ ਉਮੀਦ ਕਰਦੇ ਹੋ ਕਿ ਸਾਰਾ ਫੰਡ ਦੀ ਵਰਤੋਂ ਕਰ ਲੈਣੀ ਚਾਹੀਦੀ ਹੈ ਹੁਣ ਜਿੰਨਾ ਵੀ ਸਮਾਂ ਬਚਿਆ ਹੈਗਾ ਇਹਨਾਂ ਕੋਲ?
ਕਿਉਂ ਨਹੀਂ ਕਰਨੀ ਚਾਹੀਦੀ ਹੈਗੀ? ਇਹਨਾਂ ਨੂੰ ਤਾਂ ਰਿਕਾਰਡ ਬਣਾਉਣਾ ਚਾਹੀਦਾ ਕਿ ਅਸੀਂ ਹੰਡਰਡ ਪਰਸੈਂਟ ਪੰਜਾਬ 'ਚ ਪੈਸਾ ਖਰਚ ਕੀਤਾ ਹੈਗਾ, ਲੈਪਸ ਹੋਣਾ ਨਹੀਂ ਚਾਹੀਦਾ। ਜੇ ਲੈਪਸ ਕਰਕੇ ਗਾਂਹ ਜਿਹੜੇ ਨਵੇਂ ਮੈਂਬਰ ਚੁਣੇ ਜਾਣਗੇ, ਉਹ ਉਹਨਾਂ ਦੇ ਖਾਤੇ 'ਚ ਜਮ੍ਹਾਂ ਹੋ ਜਾਣਗੇ। ਪਰ ਘੱਟੋ ਘੱਟ ਯਾਰ ਇਹਨਾਂ ਦੇ ਪੈਸੇ ਪੰਜ ਕਰੋੜ ਵੀ ਨਹੀਂ ਖਰਚ ਸਕਦੇ ਤੁਸੀਂ ਯਾਰ, ਐਡਾ ਵੱਡਾ ਪੰਜਾਬ ਆ।
ਪੱਲਿਓਂ ਤੇ ਨਹੀਂ ਖਰਚ ਕਰਨਾ।
ਹਾਂ, ਉਹ ਜਦੋਂ ਇਹ ਲੋਕ ਸਭਾ ਮੈਂਬਰ ਬਣੇ ਸੀ ਬਾਬਾ ਡਾਕਟਰ ਧਰਮਵੀਰ ਗਾਂਧੀ, ਇਹਨਾਂ ਹਰ ਸਕੂਲ ਦੇ ਵਿੱਚ ਬੈਂਚ ਹਰ ਪੱਕੇ ਦੇ ਤੇ ਨਿਆਣਿਆਂ ਨੂੰ ਬੱਚੇ ਕੋ ਬੈਠਣ ਵਾਲੇ ਬੈਂਚ ਨਹੀਂ ਸੀ, ਮੜੀਆਂ ਪੱਕੀਆਂ ਕਰਵਾਤੇ। ਤੁਸੀਂ ਇਦਾਂ ਦੇ ਕੰਮ ਕਰਾ ਲਓ, ਪਿੰਡਾਂ 'ਚ ਗਰਾਊਂਡ ਦੇ ਲਓ, ਸਕੂਲਾਂ ਦੇ ਵਿੱਚ ਟੈਂਟ ਆ, ਬਹੁਤ ਕੁਝ ਕੰਮ ਕਰ ਸਕਦੇ। ਪਿੰਡਾਂ ਦੇ ਵਿੱਚ ਬਹੁਤ ਸਾਰੇ ਕੰਮ ਆ ਕੀਤੇ ਜਾ ਸਕਦੇ ਨੇ। ਸਕੂਲਾਂ ਦੇ ਵਿੱਚ ਤੁਸੀਂ ਏਸੀ ਲਵਾ ਦਿਓ, ਕੰਪਿਊਟਰ ਲਵਾ ਦਿਓ, ਬੜੇ ਕੰਮ ਕੀਤੇ ਜਾ ਸਕਦੇ। ਪੰਜ ਕਰੋੜ ਅਮਾਊਂਟ ਬਹੁਤ ਹੁੰਦੀ ਇੱਕ ਸਾਲ ਦੀ। ਤੁਸੀਂ ਖਰਚਣੇ, ਖਰਚ ਜੇ ਖਰਚਣੇ ਤੇ ਖਰਚ ਸਕਦੇ ਹੋ। ਤੁਸੀਂ ਸੰਬੰਧਿਤ ਜ਼ਿਲ੍ਹਿਆਂ ਦੇ ਕਰੋ, ਤੁਸੀਂ ਆਪਣੇ ਐਮ ਐਲ ਏ ਦੇ ਨਾਲ ਮੀਟਿੰਗ ਕਰੋ ਹੈ ਨਾ ਵੀ ਮੇਰੇ ਕੋਲ ਯਾਰ ਪੰਜ ਕਰੋੜ ਫੰਡ ਆ, ਮਤਲਬ ਪੰਜਾਬ ਦੇ ਚਲੋ ਤੇਈ ਜ਼ਿਲ੍ਹੇ ਨੇ, ਤੁਸੀਂ ਆਪਣੇ ਤੇਈ ਜ਼ਿਲ੍ਹਿਆਂ ਦੇ ਐਮ ਐਲ ਏ ਬਣਾ ਲਓ। ਸਾਲ ਦਾ ਪੰਜ ਕਰੋੜ ਆ ਤੇ ਪੰਜ ਕਰੋੜ ਨੂੰ ਤੁਸੀਂ ਤੇਈ ਜ਼ਿਲ੍ਹਿਆਂ ਦੇ ਨਾਲ ਡਿਵਾਈਡ ਕਰ ਲਓ, ਜਾਂ ਇੱਕ ਸੌ ਤੁਹਾਡੇ ਚੁਰਾਨਵੇਂ ਐਮ ਐਲ ਏ ਨੇ, ਚੁਰਾਨਵੇਂ ਐਮ ਐਲ ਏ ਨੂੰ ਕਹਿ ਦਿਓ ਯਾਰ ਮੈਂ ਇੰਨੇ ਪੰਜ ਕਰੋੜ ਆ, ਦੱਸੋ ਕਿੰਨੇ ਕਿੰਨੇ ਚੱਲਣਾ। ਡੀ ਸੀ ਦੇ ਨਾਲ ਬੈਠੋ ਵੀ ਆ ਜੀ ਅਸੀਂ ਆ ਫੰਡ ਆ ਸਕੂਲ ਦੇ ਵਿੱਚ, ਡੀ ਸੀ ਨੂੰ ਪੁੱਛ ਲਓ ਵੀ ਕਿੱਥੇ ਫੰਡ ਲਾਉਣਾ ਯਾਰ ਦੱਸੋ। ਉਹ ਲੱਗੇ। ਪਿੰਡਾਂ ਦੇ ਵਿੱਚ ਬਹੁਤ ਸਾਰੇ ਕੰਮ ਕਰਾਏ ਜਾ ਸਕਦੇ, ਸ਼ਹਿਰਾਂ ਦੇ ਵਿੱਚ ਬਹੁਤ ਸਾਰੇ ਕੰਮ ਕਰਾਏ ਜਾ ਸਕਦੇ ਨੇ, ਪਰ ਜੇ ਕਰਾਉਣੇ ਹੋਣ ਤੇ ਜੇ ਆਪਾਂ ਐਸ਼ ਕਰਨੀ ਹੈ ਘੁੰਮਣੇ, ਫਿਰ ਜਿੱਥੇ ਮਰਜ਼ੀ ਘੁੰਮੀ ਚੱਲੋ ਨਾ, ਉਹ ਕਰਕੇ। ਪਰ ਮੈਨੂੰ ਲੱਗਦਾ ਕਿ ਮੁੱਖ ਮੰਤਰੀ bhagwant mann ਸਾਹਿਬ ਨੂੰ ਇਹਨਾਂ ਸਾਰਿਆਂ ਨੂੰ ਬੁਲਾ ਕੇ ਪੁੱਛਣਾ ਚਾਹੀਦਾ ਹੈਗਾ ਕਿ ਭਈ ਅਸੀਂ ਸਾਨੂੰ ਪੰਜਾਬ ਦੀ ਜਨਤਾ ਨੇ ਮਾਣ ਦਿੱਤਾ ਸੀ ਤੇ ਤੁਸੀਂ ਇਹ ਪੈਸੇ ਕਿਉਂ ਨਹੀਂ ਖਰਚ ਪਾ ਰਹੇ ਹੈਗੇ, ਕੀ ਵਜ੍ਹਾ? ਜੇ ਅਫਸਰਸ਼ਾਹੀ ਦੀ ਕਮੀ ਆ ਤੇ ਫਿਰ ਉਹਨਾਂ ਨੂੰ ਪੁੱਛਣਾ ਚਾਹੀਦਾ, ਤੇ ਜੇ ਇਹਨਾਂ ਦੀ ਕਮੀ ਹੈ ਤੇ ਇਹਨਾਂ ਨੂੰ ਪੁੱਛਣਾ ਚਾਹੀਦਾ ਹੈਗਾ ਨਾ। ਇਹ ਜਿਹੜਾ ਇਹ ਅਜਿਹਾ ਨਹੀਂ ਹੋਣਾ ਚਾਹੀਦਾ।